ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੱਜਰੀ ਪਾਉਣ ਵਾਲੇ ਲੱਗੇ ਹੋਏ ਆ ਤੇ ਆਜੋ ਦਿਖਾਉਣੇ ਆ ਫਿਰ। ਹਾਂ, ਲੱਗੇ ਪਏ ਹੋ?
ਹਾਂ ਜੀ, ਫੋਟੋ।
ਆਹ ਕਮਰੇ 'ਚ ਅੱਧੀ ਅੱਧੀ ਪਾਤੀ, ਇੰਨੀ ਇੰਨੀ ਬੱਜਰੀ ਪੈਂਦੀ ਹੈ।
ਇਹ ਬੂੰਗੇ ਕੋਲੇ ਨਾ ਲੈ ਕੇ ਕਿਤੇ ਯਾਰ।
ਕੀ?
ਠੀਕ ਆ।
ਪੈ ਗਈ ਨਹੀਂ ਜਿੰਨੀ ਪੈਣੀ ਸੀ?
ਨਾ, ਮਾੜੀ ਮੋਟੀ ਪਊਗਾ, ਇੱਕ ਤਹਿਰਾ ਕਰ ਜਿਹੜਾ।
ਅੱਛਾ, ਆਹੋ ਹੀ ਚੱਲੀ ਜਾਂਦੀ ਜਿਹੜੀ ਆਪਾਂ ਕੁੱਟੀ ਹੈ ਕਿ ਬਾਹਰਲੀ ਚੱਕ ਲਈ?
ਬਾਹਰਲੀ ਸਾਰੀ ਚੱਕ ਲੈ।
ਆਹ ਬਾਹਲੇ ਵੱਡੇ ਡਲੇ ਜੀ ਹਨਾ।
ਇਹ ਬਾਹਰਲੀ ਹੈ, ਹੁਣ ਅੰਦਰਲੀ ਇਹ ਕਹਿੰਦਾ ਬੇਰਾ ਵਰਗੀ ਤਾਰਾ, ਕਹਿੰਦਾ ਜਿਹੜੀ ਆਪਣੇ ਘਰ ਵਾਲੀ ਹੈ।
ਆਹ ਵੀ ਇਹਦਾ ਬਰੀਕ ਆ, ਆਪਾਂ ਕੁੱਟੀ ਆ ਜਿਹੜੀ। ਥੱਲੇ ਵੀ ਦੁਰਮਟ ਲਾ ਤਾ ਇੱਕ ਵਾਰੀ, ਫਿਰ ਹੁਣ ਚੰਗੀ ਤਰ੍ਹਾਂ ਹੋਊਗੀ ਬੱਜਰੀ ਦੀ ਕਟਾਈ।
ਹਾਂ।
ਇੱਧਰ ਰਹਿੰਦੀ ਆ ਹਜੇ।
ਇਹਦਾ ਕਟਹਿਰਾ ਤਾਂ ਉੱਧਰ ਹੋਣਾ।
ਹਾਂ।
ਕਟਹਿਰਾ।
ਤੇ
ਕਟਹਿਰਾ ਦਾ।
ਹਾਂ, ਪਤਾ ਨਹੀਂ।
ਸਮਝ ਗਿਆ।
ਕਟਾਈ।
ਕਟਾਈ ਦੇ ਹੋਰ ਬਣ ਵੀ ਇਹ ਲਾਲ ਕਹਿੰਦਾ ਨਿਕਲ ਗਿਆ ਨਾ, ਉਦੋਂ ਕੁੱਟਾਂਗੇ।
ਕੀ ਨਿਕਲ ਗਿਆ?
ਲੈ ਬੜਾ।
ਚੱਕਣੀ ਪੈ ਸਕਦੀ ਹੈ।
ਘੱਟ ਘੱਟ ਕੁੱਟੇ ਨੂੰ।
ਚੱਕਣੀ ਪੈ ਸਕਦੀ ਹੈ।
ਇਹ ਗੱਲ ਹੈ ਨਾ।
ਹਾਂ, ਲੈਵਲ ਤਾਂ ਤੁਸੀਂ ਕੱਢਣਾ, ਉਹਨੇ ਕੀ ਲੈਣਾ ਹੈ?
ਹਾਂ ਯਾਰ, ਪੱਥਰ ਵਾਲਾ ਕੱਢ ਦੋ।
ਕਿੱਦਾਂ ਕੱਢੂਗਾ?
ਉਹਦਾ ਬੜਾ ਬੜਾ ਫੋਨ ਮਾਰ ਦੇ।
ਇੱਕ ਵਾਰੀ ਪਾਓ ਤਾਂ ਅਸੀਂ ਮਗਰੋਂ ਸੱਦ ਲਾਂਗੇ ਉਹਨੂੰ।
ਚੱਲੀ ਤਾਂ ਪਾਓ ਕਰਾ।
ਆ ਬੱਜਰੀ ਦਾ ਪਾਵਾਂਗੇ ਫਿਰ ਸਾਨੂੰ ਸੌਖੇ ਵੀ ਨਾ ਕੋਈ ਕਈ ਦਾ ਹੁਣ ਪੱਥਰ ਵਾਲੇ ਪਾਲੇ ਪਾਤੀ ਉਹਨਾਂ ਘਰ ਮੈਂ ਕਈ ਵਾਰ ਤਾਂ ਨੀਵੀਂ ਪਾਉਂਦੇ।
ਨਾ ਨਾ, ਇੱਥੇ ਲੱਗੂਗਾ ਪੱਥਰ ਇੱਥੇ। ਇੰਨਾ ਉੱਚਾ ਲੱਗੂ, ਸਹੀ ਗੱਲ ਹੈ।
ਨਾ ਨਾ, ਕੋਈ ਨਹੀਂ, ਬੱਜਰੀ ਦਾ ਪੌਣੀ ਪੌਣੀ ਰੱਖ।
1.5 ਇੰਚੀ ਉੱਚਾ ਲੱਗੂ, 1.5 ਇੰਚੀ।
ਸੀਮੈਂਟ ਕਿੰਨਾ ਕਿੰਨਾ ਪੈ ਜੂ?
ਬਾਕੀ ਉਹ ਕਹਿੰਦਾ ਇਹਦੇ ਲੈਵਲ 'ਚ ਬਜਰੀ ਕਰਾ ਲਓ।
ਅੱਛਾ, ਇਹ ਬਾਈ ਇਹਨੂੰ ਬਰਾਬਰ ਹੀ ਕਰਾਂਗੇ ਬਸ।
ਇਹਨਾਂ ਨਾਲ ਸੀਮੈਂਟ ਪਾ ਕੇ ਇਹ ਕਹਿੰਦਾ ਇੱਥੇ ਲੱਗ ਜੂ, ਐ ਕਹਿੰਦਾ ਸੀ।
ਨਾ ਨਾ, ਇਹਨੂੰ ਬਰਾਬਰ ਕਰਾਂਗੇ।
1.5 ਇੰਚ ਉੱਪਰ ਸੇ ਜਾਏਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਰਾਬਰ ਜਮਾ ਬਰਾਬਰ ਕਰਕੇ ਆਵਾਂਗੇ।
ਬਰਾਬਰ ਕਰਕੇ ਇਹਦਾ ਕਟਹਿਰਾ ਕਰ ਦਿਓ।
ਕੋਈ ਨਹੀਂ, ਕੋਈ ਨਹੀਂ, ਫਿਰ ਕੋਈ ਨਹੀਂ, ਬਸ ਕੋਈ ਗੱਲ ਨਹੀਂ।
ਕਰਦੇ ਆ।
ਹਾਂਜੀ, ਬੱਜਰੀ ਪਾਉਣ ਦਾ ਕੰਮ ਚੱਲ ਰਿਹਾ। ਇੱਕ ਕਮਰੇ 'ਚ ਪਾਤੀ, ਇੱਧਰਲੇ 'ਚ ਤੇ ਲੌਬੀ 'ਚ ਵੀ ਪਾਤੀ, ਹਜੇ ਕਟਾਈ ਕਰਨ ਵਾਲੀ ਰਹਿੰਦੀ ਆ। ਲੱਭੀ ਨਹੀਂ ਆਇਆ ਹੈਂ?
ਉਹ ਲੱਭੀ ਉਹਨਾਂ ਗਾਰਡਰ ਹੋ ਗਿਆ, ਉਹਨਾਂ ਕੰਮ ਵਿਚਾਲੇ ਪਿਆ।
ਪਹਿਲਾਂ ਵਾਲਾ?
ਹੈਂ?
ਪਹਿਲਾਂ ਵਾਲਾ ਕੰਮ ਵਿਚਾਲੇ ਪਿਆ।
ਉਹਨਾਂ ਘਾਟਾ ਪੈ ਜਾਂਦਾ ਉਹਨਾਂ ਦਾ ਵੀ।
ਅੱਛਾ। ਇਹਨਾਂ ਨਾਲ ਹੋਇਆ ਵਾ ਠੇਕਾ ਆਪਣਾ ਸਕੁਏਅਰ ਫੁੱਟ ਦੇ ਹਿਸਾਬ ਨਾਲ। ਕੁੱਟਣੀ ਇਹਨਾਂ ਨੇ ਆ, ਪਾਉਣੀ ਇਹਨਾਂ ਨੇ ਆ ਬੱਜਰੀ। ਤਿੰਨ ਜਣੇ ਆ ਬੱਜਰੀ ਪਾਉਣ ਵਾਲੇ।
ਫੇਰ ਇਹ ਭਰਨਗੇ।
ਨਾ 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 ਨਾ, ਤੇਰਾ ਮੁੰਡਾ ਹੁਣ ਜਿਹੜਾ ਸਾਡਾ ਜਵਾਕ ਜਿਹਾ, ਉਹਦਾ ਇਹਨੂੰ ਪਤਾ ਕਿਹੜੇ ਪਾਸੇ ਜਾਣ ਹੈ।
ਇਹ ਨਹੀਂ ਜਵਾਕਾਂ ਦਾ ਤਾਂ ਜਵਾਕਾਂ ਨੂੰ ਪਤਾ ਹੀ ਹੈ।
ਉਹ ਆ ਲਿਆ ਤੋਂ ਵੜ ਜਾਂਦੇ ਕਿ ਮੈਂ ਕੋਲ ਆਇਆ ਮੈਂ।
ਬੰਦੇ ਥੋੜੇ ਆ ਇਹਨਾਂ ਕੋਲੇ।
ਬਜਰੀ ਫਿਰ ਤੂੰ ਕੁਛ ਜੇ ਥੁੜ ਗਈ ਤਾਂ ਆਪਾਂ ਇਹਨਾਂ ਤੋਂ ਲੈ ਲਾਂਗੇ ਬਾਅਦ ਚ। ਤੁਸੀਂ ਇੱਕ ਟਰਾਲੀ ਮੰਗਾ ਲਓ ਫਿਰ।
ਬਜਰੀ ਹੈ ਹੀ ਨਹੀਂ ਇਹਨਾਂ ਕੋਲੇ ਵੀ।
ਨਹੀਂ ਨਹੀਂ, ਹੈ ਨਹੀਂ ਇਹਨਾਂ ਕੋਲੇ ਤਾਂ ਤਿਆਰ ਕਰ।
ਬਜਰੀ ਨਹੀਂ ਇਹਨਾਂ ਦਾ
ਇਹਨਾਂ ਨੇ ਵੀ ਬਾਹਲਾ ਇੰਤਜ਼ਾਮ ਕਰਨਾ ਪਊਗਾ।
ਹੈਨਾ।
ਪਹਿਲਾਂ ਤਾਂ ਇਹ ਮਸ਼ੀਨ ਲਿਆਉਣਗੇ ਮੰਡ ਤੋਂ।
ਤੇ ਹਰਦੀਪ ਆਂਦੀ
ਤੇ ਉਹਦੇ ਪਈ ਹੈ ਕੁੱਟਾਂ ਗੜਿਆਂ ਵਾਲੀ।
ਕਿੱਥੇ
ਮਲਚ ਕਰੀ ਹੈਗੀ ਕੁੱਟਾਂ ਵਾਲੀ?
ਹੈ?
ਚਲੋ ਕੁੱਟਾਂ ਵਾਲੀ ਮਸ਼ੀਨ ਪਈ ਹੈ
ਕਿਹਦੇ?
ਮਾਲਕ ਕਰੀ ਕੇ
ਮਲਚ ਕਰੀ ਕੇ
ਨਾ।
ਮੰਡ ਤੋਂ ਲਿਆਊਗਾ ਤਾਂ ਉਹ ਲਿਆਊਗਾ ਮਸ਼ੀਨ।
ਕੀ?
ਤੰਦ ਕੌਣ ਦੱਸ?
ਰੇਟ ਤਾਂ ਲਗਾਉਣੀ ਆ।
ਗਲੇ ਭੰਨਣ ਵਾਲੀ।
ਨਹੀਂ, ਲਿਆਉਣੀ ਤਾਂ ਪਊਗੀ।
ਲਿਆਉਣੀ ਤਾਂ ਪਊਗੀ ਫਿਰ, ਉਹ ਹੁਣ ਇਹ ਸਾਧਨ ਮਿਲੂ ਤਾਂ ਫੇਰ ਆਊ, ਐਂ ਤਾਂ ਐ ਨਹੀਂ ਵੀ ਬੰਦਾ ਚੱਕ ਲਿਓ।
ਪਹਿਲਾਂ ਤਾਂ ਮੈਂ ਤਾਂ ਹੀ ਸਾਧਨ ਲੈ ਕੇ ਮਸ਼ੀਨ ਲਿਆਊਗਾ, ਫਿਰ ਟਰੈਕਟਰ ਟਰਾਲੀ ਮੰਗੂਗਾ, ਫਿਰ ਕੁੱਟਣਗੇ, ਫਿਰ ਲਿਆਉਣਗੇ।
ਹਾਂ।
ਹੋਰ
ਉਹ ਆਣਾ ਯਾਰ, ਕਿਧਰ ਨਾ ਸਾਧਨ ਮਿਲਦਾ ਪੈਂਦਾ। ਅਗਲਾ ਅਗਲਾ ਅਸੀਂ ਵੀ ਕਹਾਂਗੇ ਚੱਲ ਬਠਿੰਡੇ ਲੈ ਜਾਂਗੇ, ਉਧਰ ਵੀ ਆਪਣਾ ਮਨੀਸ਼ ਕਰਦਾ ਨਹੀਂ।
ਅਸੀਂ ਤਾਂ ਇਹ ਨਹੀਂ ਪੰਗੇ ਕਰਦੇ। ਜਦੋਂ ਅਸੀਂ ਇੱਧਰ ਦਾ ਘਰ ਪਾਇਆ ਸੀ, ਸਾਡੇ ਕੋਲ ਟਰੈਕਟਰ ਸੀ, ਮੰਡੀ ਕੋਲ ਮਸ਼ੀਨ ਲਿਆ ਕੇ ਭੰਨਦੀ ਸੀ।
ਹਾਂ, ਆਹੋ,
ਸਾਧਨ ਬਿਨਾਂ ਤਾਂ ਕੁਛ ਨਹੀਂ ਬਣਦਾ ਹੁੰਦਾ।
ਸਾਧਨ
ਤੇ ਸਾਡੀ ਹਰਦੀਪ ਆਂਦੀ ਸਾਡੇ ਤਾਂ ਕੋਈ ਦੁਰਮਟਾ ਨਾਲ ਟੁੱਟਦਾ ਨਹੀਂ ਬਜਰੀ।
ਟੁੱਟਦੇ ਨਹੀਂ।
ਸਾਡੇ ਤਾਂ ਜੱਗੀ ਕੋਲੇ ਮਸ਼ੀਨ ਹੈ, ਇੱਕ ਦਿਹਾੜੀਆ ਰੱਖ ਲੈਂਦੇ ਆ ਤੇ ਸਾਰਾ ਕੁੱਟ ਕੁੱਟ ਕੇ ਵਧੀਆ ਬਣਾ ਦਿੰਦੀ।
ਮਸ਼ੀਨ ਤਾਂ ਇਹਨਾਂ ਕੋਲੇ ਹੈਗੀ ਹੈ।
ਦੁਰਮਟ ਹੀ ਲਿਆਉਣਗੇ ਵੀ, ਉਹ ਤਾਂ ਦੁਰਮਟ ਕਿਰਾਏ ਤੇ ਮਿਲ ਜਾਂਦਾ।
ਨਹੀਂ ਵੀ ਮਸ਼ੀਨ ਨਹੀਂ ਆਹ ਬਜਰੀ ਭੰਨਣ ਵਾਲੀ ਹੈਗੀ ਆ।
ਆਹੋ, ਉਹੀ ਲਿਆਉਣਗੇ ਇਹ।
ਉਹ ਲਿਆਉਣਗੇ।
ਪਤਾ ਨਹੀਂ ਕੀ ਕਰਨਗੇ ਤਾਂ।
ਹੈਲੋ, ਅਰੇ ਬੁਰੇ ਵਾਲਾ ਬਹੁਤ
ਲਓ ਜੀ, ਪਾਣੀ ਛਿੜਕਣ ਲੱਗੇ ਆ ਬੱਜਰੀ ਤੇ। ਫਿਰ ਕਟਾਈ ਹੋਊ ਵਧੀਆ।
ਮੇਰੇ ਕਰਾਈ ਵੀ ਹੋ ਜੂ। ਤਾਰੇ ਦੀ ਇੰਟਰੋਡਕਸ਼ਨ ਕਰਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ। ਇਹ ਬੰਦੇ ਕਮੈਂਟ ਬੜੇ ਹੁੰਦੇ ਆ।
ਹਾਂ।
ਮਤਲਬ ਤਾਰੇ ਬੋਲੀ ਤਾਰੇ।
ਕਟਾਈ ਚੰਗੀ ਤਰ੍ਹਾਂ ਕਰਨੀ ਆ ਆਪਾਂ। ਕਟਾਈ ਮੈਂ ਕਿਹਾ ਚੰਗੀ ਤਰ੍ਹਾਂ ਕਰਨੀ ਆ।
ਜੀ ਕੋਈ ਫਰਕ ਆਇਆ ਨਹੀਂ ਜੀ।
ਤਾਰੇ ਕਟਾਈ ਵਧੀਆ ਕਰਨੀ ਹੈ।
ਠੀਕ ਹੈ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਕੋਈ ਗੱਲ ਨਹੀਂ।
ਮਹਾਰਾਜ ਚੱਲਨੇ, ਉਹ ਚੱਲਨੇ।
ਕੋਈ ਨਹੀਂ, ਕੋਈ ਨਹੀਂ, ਦਿਸ ਗਿਆ।
ਆਪਣਾ ਕੰਮ ਲਿਖਾ ਜੀ।
ਬੱਜਰੀ ਕਟਾਉਣ ਲਈ, ਭਰਤ ਪਾਉਣ ਲਈ ਤੇ ਭਰਤ ਭਰਾਉਣ ਲਈ ਸੰਪਰਕ ਕਰੋ
ਨਹੀਂ, ਕੰਮ ਦਾ ਵਧੀਆ ਕਰਦੇ ਆ ਤਾਂ।
ਲੀਲਾ ਟੈਂਕ ਲੀਲਾ ਲੀਲਾ ਲਾ ਕੇ ਤੁਰ ਕੇ।
ਤਾਰਾ ਠੇਕੇਦਾਰ।
ਕੰਮ ਤਾਂ ਵਧੀਆ ਕਰਦੇ ਆ ਇਹ।
ਕੰਮ ਪੁੱਗੀ ਗੱਲ ਹੋਏਗੀ।
ਕੰਮ ਝੁੱਗੀ ਕੱਢ ਦਿੰਦੇ ਆ।
ਕੰਮ ਇੱਕ ਨੰਬਰ।
ਮਿੱਟੀ ਵੀ ਬਹੁਤ ਕੁੱਟੀ ਆ ਪਹਿਲਾਂ।
ਨਸ਼ਾ ਕੰਮ ਕਰੀਏ ਆਪਣੀ।
ਨਫਾ ਹੋਵੇ, ਨੁਕਸਾਨ ਹੋਵੇ,
ਹਾਂ, ਉਹ ਆਪਣੀ ਜ਼ਿੰਮੇਵਾਰੀ ਆ। ਗਰੰਟੀ ਆਪਣੀ ਗਰੰਟੀ।
ਹੂੰ।
ਅਸਾਮ ਤੇ ਲੈ ਕੇ ਗਰੰਟੀ ਦਿੰਦਾ ਹੈ।
ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ,
ਇੱਧਰ ਰਹਿ ਗਈ, ਇੱਕ ਕਮਰਾ ਰਹਿ ਗਿਆ ਸਟੋਰ, ਇੱਧਰ ਪਾਤੀ ਰਸੋਈ ਤੇ ਡਰਾਇੰਗ ਰੂਮ ਤੇ ਪੋਰਚ ਇਹਨਾਂ 'ਚ ਰਹਿ ਗਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੱਲ੍ਹ ਨੂੰ ਹੋਰ ਮੰਗਾਈ ਹੈਗੀ ਬੱਜਰੀ। ਬੱਜਰੀ ਟਰਾਲੀ ਕਹੀ ਤੀ ਆਪਾਂ, ਉਹ ਕੱਲ੍ਹ ਨੂੰ ਸਿੱਟ ਜਾਣਗੇ।
ਸਾਰੇ ਤੜਕੇ ਕਿੰਨੇ ਵਜੇ ਆ ਜਾਏਗਾ?
ਆਹ ਸੀਮੈਂਟ ਕੱਢ ਕੇ ਬਾਹਰ ਰੱਖਿਆ। ਜਿੰਨੀ ਕੁ ਆਪਣੇ ਕੋਲੇ ਬੱਜਰੀ ਪਈ ਸੀਗੀ, ਕੁਛ ਇੱਥੇ ਪਈ ਸੀ ਜਿਹੜੀ ਆਪਾਂ ਕੁੱਟੀ ਸੀ, ਕੁਛ ਇੱਕ ਟਰਾਲੀ ਬਾਹਰ ਪਈ ਸੀ, ਉਹ ਚੱਕ ਕੇ ਸੁੱਟਤੀ ਤੇ ਬਾਕੀ ਕੱਲ੍ਹ ਨੂੰ ਪਾਵਾਂਗੇ। ਟਾਇਲ ਵੀ ਖਰੀਦਣ ਜਾਵਾਂਗੇ ਆਪਾਂ, ਪਰਸੋਂ ਜਾਵਾਂਗੇ। ਕੱਲ੍ਹ ਨੂੰ ਕੰਮ ਹੈਗਾ ਥੋੜ੍ਹਾ ਜਿਹਾ, ਪਰਸੋਂ ਜਾਵਾਂਗੇ ਟਾਇਲ ਖਰੀਦਣ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰਦਿਆ ਕਰੋ ਤੇ ਕਮੈਂਟ ਕਰਦਿਆ ਕਰੋ ਜੇ ਵੀ ਕੋਈ ਪੁੱਛਣਾ ਦੱਸਣਾ ਹੁੰਦਾ। ਤੇ ਅਗਲੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ।